ਠੀਕ ਆ, ਤੇ ਤੂੰ ਹੁਣ ਮੈਨੂੰ ਇਹ ਦੱਸ, ਥਾਣੇ ਕਿੰਨੇ ਪੈਸੇ ਦਿੰਦਾ ਇੱਥੇ ਇੰਚਾਰਜ ਨੂੰ?
ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਇੰਚਾਰਜ ਨੂੰ, ਸਵਰਨ ਨੂੰ?
ਹਾਂਜੀ।
ਤੇ ਹਰਦੀਪ ਨੂੰ?
ਪੰਜ ਹਜ਼ਾਰ ਰੁਪਏ।
ਤੇ ਆਹ ਕੱਲਾਂ ਵਾਲੇ ਚੋਂ?
ਕੱਲ ਵਾਲਿਆਂ ਨੂੰ ਪੰਜ ਹਜ਼ਾਰ ਰੁਪਏ।
ਕਿਹਨੂੰ ਕਿਹਨੂੰ?
ਕੇਵਲ ਨੂੰ ਤੇ ਭਜਨ ਨੂੰ।
ਕੇਵਲ ਤੇ ਭਜਨ ਨੂੰ, ਠੀਕ ਆ। ਹੋਰ ਕਿਸੇ ਨੂੰ?
ਨਹੀਂ, ਹੋਰ।
ਕੋਈ ਜਾਂਦੇ ਹੁਣ ਪੈਸੇ ਤੇਰੇ?
ਨਹੀਂ ਜਾਂਦੇ।
ਠੀਕ ਆ। ਕੋਈ ਤੈਨੂੰ ਹੋਰ ਕੋਈ ਸੀਆਈ ਵਾਲੇ ਨੂੰ?
ਨਹੀਂ ਨਹੀਂ।
ਕੋਈ ਤੇਰੇ ਕੋਲ ਡੀਐਸਪੀ ਲੈਂਦਾ ਹੋਵੇ ਜਾਂ ਕੋਈ ਉਹਦੇ ਗਨਮੈਨ ਆਉਂਦੇ ਹੁਣ ਤੇਰੇ ਕੋਲ? ਨਹੀਂ, ਬਸ ਠੀਕ ਹੈ। ਹੈਂ, ਦਸ ਗ੍ਰਾਮ ਵਾਲਾ ਕੌਣ ਆ?
ਰਾਜਨ ਰਾਜ।
ਰਾਜਨ ਆ। ਕਿੱਥੇ ਰਹਿੰਦਾ ਉਹ?
ਉਹ ਰਹਿੰਦਾ ਫਰੀਦਕੋਟ ਰਹਿੰਦਾ।
ਫਰੀਦਕੋਟ, ਠੀਕ ਆ। ਉਹਦਾ ਨੰਬਰ ਕਿੰਨਾ ਹੈ? ਠੀਕ ਆ, ਤੇ ਤੂੰ ਹੁਣ ਮੈਨੂੰ ਇਹ ਦੱਸ, ਥਾਣੇ ਕਿੰਨੇ ਪੈਸੇ ਦਿੰਦਾ ਇੱਥੇ ਇੰਚਾਰਜ ਨੂੰ?
ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਇੰਚਾਰਜ ਨੂੰ, ਸਵਰਨ ਨੂੰ?
ਹਾਂਜੀ।
ਤੇ ਹਰਦੀਪ ਨੂੰ?
ਪੰਜ ਹਜ਼ਾਰ ਰੁਪਏ।
ਤੇ ਆਹ ਕੱਲਾਂ ਵਾਲੇ ਚੋਂ?
ਕੱਲ ਵਾਲਿਆਂ ਨੂੰ ਪੰਜ ਹਜ਼ਾਰ ਰੁਪਏ।
ਕਿਹਨੂੰ ਕਿਹਨੂੰ?
ਕੇਵਲ ਨੂੰ ਤੇ ਭਜਨ ਨੂੰ।
ਕੇਵਲ ਤੇ ਭਜਨ ਨੂੰ, ਠੀਕ ਆ। ਹੋਰ ਕਿਸੇ ਨੂੰ?
ਨਹੀਂ, ਹੋਰ।
ਕੋਈ ਜਾਂਦੇ ਹੁਣ ਪੈਸੇ ਤੇਰੇ?
ਨਹੀਂ ਜਾਂਦੇ।
ਠੀਕ ਆ। ਕੋਈ ਤੈਨੂੰ ਹੋਰ ਕੋਈ ਸੀਆਈ ਵਾਲੇ ਨੂੰ?
ਨਹੀਂ ਨਹੀਂ।
ਕੋਈ ਤੇਰੇ ਕੋਲ ਡੀਐਸਪੀ ਲੈਂਦਾ ਹੋਵੇ ਜਾਂ ਕੋਈ ਉਹਦੇ ਗਨਮੈਨ ਆਉਂਦੇ ਹੁਣ ਤੇਰੇ ਕੋਲ? ਨਹੀਂ, ਬਸ ਠੀਕ ਹੈ। ਹੈਂ, ਦਸ ਗ੍ਰਾਮ ਵਾਲਾ ਕੌਣ ਆ?
ਰਾਜਨ ਰਾਜ।
ਰਾਜਨ ਆ। ਕਿੱਥੇ ਰਹਿੰਦਾ ਉਹ?
ਉਹ ਰਹਿੰਦਾ ਫਰੀਦਕੋਟ ਰਹਿੰਦਾ।
ਫਰੀਦਕੋਟ, ਠੀਕ ਆ। ਉਹਦਾ ਨੰਬਰ ਕਿੰਨਾ ਹੈ?